ਸਰਕਾਰਾਂ ਵੱਲੋਂ ਜਿਵੇਂ ਇੱਕ ਦੱਸਿਆ ਗਿਆ ਵੀ ਜਿਹੜਾ ਪਰਾਲੀ ਨੂੰ ਅੱਗ Punjab 'ਚ ਲੱਗਦੀ, ਦਿੱਲੀ ਧੂੰਆਂ ਜਾਂਦਾ ਹੈ। ਸੋ ਉਸ ਨੂੰ ਮੱਦੇਨਜ਼ਰ ਰੱਖਦਾ ਆ ਇਸ ਟਾਈਮ ਮੇਰੇ ਖਿਆਲ 'ਚ ਸਾਡੇ Punjab ਦੇ ਵਿੱਚ ਤਕਰੀਬਨ ਸਾਡੇ ਤੁਸੀਂ ਵੇਖ ਲਓ ਕਿ ਸਾਡਾ ਏਰੀਆ ਮੇਰੇ ਖਿਆਲ 'ਚ ਪਚਾਨਵੇਂ ਪਰਸੈਂਟ ਜਿਹੜੀ ਇੱਕ ਹੈ ਜਿਹੜੀ ਕਿ ਜ਼ਮੀਨਾਂ ਨੂੰ ਅੱਗ ਨਹੀਂ ਲੱਗੀ ਇਸ ਟਾਈਮ, ਤੇ ਜਿਹੜੀਆਂ ਮੁੱਢਾਂ ਨੂੰ ਅੱਗ ਨਹੀਂ ਲੱਗੀ। ਸੋ ਸਾਡਾ ਕਿਸਾਨ ਵੀ ਸਥਿਰ ਹੈ, ਕਿਸੇ ਤਰ੍ਹਾਂ ਦਾ ਕੋਈ ਅੱਗ ਲਾਉਣ ਦੀ ਸਾਡਾ ਕੋਈ ਚਾਅ ਨਹੀਂ ਹੈਗਾ।
ਪਰ ਦਿੱਲੀ ਦੇ ਕਈ ਜਿਹੜੇ ਹੈਗੇ ਸਿਆਸਤਦਾਨ ਇਸ ਤੇ ਵੀ ਸਿਆਸਤ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਜਿਹੜਾ ਧੂੰਆਂ ਬਣਿਆ ਹੈ, ਪ੍ਰਦੂਸ਼ਣ ਵਧਿਆ, ਉਹਦਾ ਕਾਰਨ Punjab ਦੇ ਵਿੱਚ ਪਰਾਲੀ ਨੂੰ ਲਾਈ ਜਾਣ ਵਾਲੀ ਅੱਗ ਹੈ।
किसानों को जानबूझकर जो आप पराली जलाने का काम कर रहे हैं, आज के अखबारों में छपा है, हाईएस्ट पराली की जलाने की घटनाएं कल हुई हैं। अगर आपने नोटिस लिया हो, मैं टीवी चैनल पे बोल रहा हूं, इसलिए सब ध्यान से सुन लें और मेरी बात गलत है तो मुझे साबित करें।
ਕਿਸਾਨ ਦਾ ਸਾਡਾ ਕੋਈ ਰੋਲ ਨਹੀਂ ਹੈਗਾ।
ਮਤਲਬ ਕਿ ਦਿੱਲੀ ਦੇ ਵਿੱਚ ਜਿੰਨਾ ਵੀ ਪ੍ਰਦੂਸ਼ਣ ਫੈਲਿਆ ਹੈਗਾ, ਉਹ ਦਿੱਲੀ ਦੀਆਂ ਆਪਦੀਆਂ ਗੱਡੀਆਂ ਦਾ ਕਹਿ ਸਕਦੇ ਜਾਂ ਫੈਕਟਰੀਆਂ ਦਾ ਕਹਿ ਸਕਦੇ। ਜੇਕਰ Punjab ਦਾ ਧੂੰਆਂ ਦਿੱਲੀ ਪਹੁੰਚਦਾ ਤੇ ਫਿਰ ਹਰਿਆਣੇ ਕਿਉਂ ਨਹੀਂ?
ਬਿਲਕੁਲ ਬਿਲਕੁਲ, ਇਹ ਤੁਹਾਡੀ ਬਿਲਕੁਲ ਗੱਲ ਸਹੀ ਹੈ। ਜੇ Punjab ਦਾ ਹਰਿਆਣਾ ਕਹਿੰਦੇ ਦਿੱਲੀ ਆ ਰਿਹਾ, ਰਾਹ 'ਚ ਆਪਣੇ ਹੋਰ ਵੀ ਬੜੇ ਫਤਿਹਾਬਾਦ, ਹਰਿਆਣਾ, ਕਰਨਾਲ, ਕਿੰਨੇ ਸ਼ਹਿਰ, ਅੰਬਾਲਾ ਆਉਂਦਾ ਹੈ, ਉਹਨਾਂ ਦਾ ਕਦੀ ਲੁਧਿਆਣੇ ਤੱਕ ਵੀ ਉਹਨਾਂ ਕਦੀ ਨਹੀਂ ਆਪਣੇ ਪਿੱਟਿਆ ਵੀ ਆਪਣੇ ਸਾਡੇ ਧੂੰਆਂ ਆਉਂਦਾ। ਇਹ ਇੰਨੇ ਸ਼ਹਿਰ ਛੱਡ ਕੇ ਇਹ ਕਿਵੇਂ ਛਾਲ ਮਾਰ ਕੇ ਉੱਥੇ ਆਪਣੇ ਦਿੱਲੀ ਪਹੁੰਚ ਜਾਂਦਾ, ਇਹ ਸਾਡੀ ਪਹੁੰਚ ਤੋਂ ਪਰੇ ਹੈ।
ਹਜੇ ਤਾਂ ਸਾਡੀ ਤਾਂ ਸੱਤਰ ਅੱਸੀ ਪਰਸੈਂਟ ਤਾਂ ਹਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ। ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ ਤਾਰਨ ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ ਦਸ ਦਿਨ ਲੱਗ ਜਾਣਗੇ। ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ।
ਇਹ ਜਿਹੜਾ ਅਸੀਂ ਵਿੱਚ ਹੀ ਜਿਹੜਾ ਇਨਵੈਸਟ ਕਰ ਰਹੇ ਹਾਂ ਪਰਾਲੀ ਸਾਰੀ ਨੂੰ, ਇਹ ਸਾਡੀ ਇੱਕ ਜੈਵਿਕ ਖਾਦ ਦਾ ਰੂਪ ਧਾਰਨ ਕਰਦੀ ਹੈ, ਜੈਵਿਕ ਖਾਦ ਵੀ ਬਣ ਰਹੀ ਹੈ। ਇਸ ਟਾਈਮ ਜਿਹੜੀ ਇਸ ਪੈਲੀ ਦੀ ਬੁਹਾਈ ਕਰਨ, ਕਿਉਂਕਿ ਕਣਕ ਦਾ ਜਿਹੜੀ ਹੈ ਸੱਤ ਅੱਠ ਨਵੰਬਰ ਨੂੰ ਬੀਜੀ ਜਾਏਗੀ। ਅਸੀਂ ਇੱਥੇ ਸਬਜ਼ੀਆਂ ਬੀਜਣ ਦਾ ਜਿਹੜਾ ਕਿ ਇਸ ਟਾਈਮ ਪਲਾਨ ਬਣਾ ਰਹੇ ਹਾਂ, ਮਿਰਚਾਂ, ਮਟਰ, ਇਹ ਜਿਹੀਆਂ ਸਬਜ਼ੀਆਂ ਲਗਾ ਕੇ ਸੁਪਰ ਸੀਡਰ ਰਾਹੀਂ ਪੈਲੀ ਨੂੰ ਭਾਵੇਂ ਦੋਹਰ ਲੱਗੇ ਇਸ ਵਾਸਤੇ ਪਲੋ ਮਾਰਾਂਗੇ, ਫਿਰ ਸੁਪਰ ਸੀਡਰ ਰਾਹੀਂ ਇਸ ਪੈਲੀ ਦੀ ਸੁਧਾਈ ਕਰਾਂਗੇ।
ਜੀ ਇਹੋ ਹੀ ਕਹਾਂਗੇ ਇਸ ਤਰ੍ਹਾਂ ਵੀ ਨਾ ਲਾਓ ਅੱਗ ਤੇ ਹੈਵੀ ਸੀਟਰ ਨਾਲ ਬਣਾ ਕੇ ਪੈਲੀ ਤੇ ਉਹਦਾ ਬੀਜੋ ਸਹੀ ਤਰੀਕੇ ਨਾਲ, ਜਿਵੇਂ ਲੋਕ ਅਸੀਂ ਕਰਨੇ ਉਵੇਂ ਕਰੋ, ਜਾਂ ਗੱਠਾ ਬਣਾ ਕੇ ਗੱਠਾ ਚੁਕਾ ਦਿਓ, ਉਹ ਵੀ ਵਧੀਆ ਬਿਹਤਰ ਹੈ। ਤੇ ਇਹ ਕੰਮ ਕਰਨ ਤੇ ਬਹੁਤ ਵਧੀਆ, ਧੂੰਆਂ ਨਾ ਜਾਵੇ, ਨਾ ਦਿੱਲੀ ਵਾਲੇ ਕਹਿਣ ਧੂੰਆਂ ਆਉਂਦਾ ਜਾਂ ਨਹੀਂ ਆਉਂਦਾ। ਤੇ ਇਹ ਬੇਨਤੀ ਸਾਨੂੰ ਵੀ ਇਹ ਕੰਮ ਕਰੋ, ਇਹ ਬਹੁਤ ਬਿਹਤਰ ਹੈ।
ਪਰਾਲੀ ਸਾੜਨ ਦੇ ਮੁੱਦੇ ਨੂੰ ਲੈ ਕੇ ਜਿੱਥੇ ਸੋਸ਼ਲ ਮੀਡੀਆ ਤੇ ਵੱਖ-ਵੱਖ ਗੱਲਾਂ ਸੁਣਨ ਅਤੇ ਦੇਖਣ ਨੂੰ ਮਿਲ ਰਹੀਆਂ ਹਨ, ਉਹਨਾਂ ਗੱਲਾਂ ਦੇ ਹਕੀਕਤ ਜਾਣਨ ਲਈ ਅੱਜ ਅਸੀਂ ਫਿਰੋਜ਼ਪੁਰ ਦੇ ਪਿੰਡ ਸ਼ਾਹਦੀਨ ਵਾਲਾ 'ਚ ਮੌਜੂਦ ਹੈਗੇ ਹਾਂ। ਜ਼ਮੀਨੀ ਹਕੀਕਤ ਜਾਣਨ ਲਈ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਅਸੀਂ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਉੱਥੋਂ ਦੇ ਹਾਲਾਤ ਵੀ ਦਿਖਾਵਾਂਗੇ ਕਿ ਕਿਸਾਨ ਜਿਹੜੇ ਹੈਗੇ ਆ ਉਸ ਪਰਾਲੀ ਨੂੰ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰ ਰਹੇ ਹਨ ਜਾਂ ਪਰਾਲੀ ਨੂੰ ਅੱਗ ਲਾ ਰਹੇ ਹਨ। ਅਸੀਂ ਇਸ ਵਕਤ ਇਸ ਖੇਤ ਦੇ ਵਿੱਚ ਮੌਜੂਦ ਹੈਗੇ ਹਾਂ। ਅਸੀਂ ਤੁਹਾਨੂੰ ਪਹਿਲਾਂ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ ਕਿ ਝੋਨੇ ਦੀ ਜਿਹੜੀ ਪਰਾਲੀ ਹੈਗੀ ਆ ਉਹ ਖੇਤ ਦੇ ਵਿੱਚ ਪਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇਹ ਪਰਾਲੀ ਹੈਗੀ ਆ ਔਰ ਇਸ ਪਰਾਲੀ ਨੂੰ ਨਸ਼ਟ ਕਰਨ ਲਈ ਕਿਸਾਨ ਦੇ ਵੱਲੋਂ ਟਰੈਕਟਰ ਵਰਤਿਆ ਜਾ ਰਿਹਾ ਹੈ। ਕਿਸਾਨ ਨੇ ਇਸ ਪਰਾਲੀ ਨੂੰ ਅੱਗ ਨਹੀਂ ਲਾਈ।
ਕਿਸਾਨ ਕੀ ਕੀ ਚਾਹੁੰਦੇ ਨੇ, ਕਿਸਾਨਾਂ ਦਾ ਕੀ ਕਹਿਣਾ ਹੈਗਾ? ਸੋਸ਼ਲ ਮੀਡੀਆ ਤੇ ਜਿਹੜੀਆਂ ਗੱਲਾਂ ਵਾਇਰਲ ਹੋ ਰਹੀਆਂ ਹਨ, ਸੋਸ਼ਲ ਮੀਡੀਆ ਤੇ ਅਫਵਾਹਾਂ ਆ ਰਹੀਆਂ ਨੇ ਕਿ ਕਿਸਾਨ ਜਿਹੜੇ ਹੈਗੇ ਆ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਾ ਰਹੇ ਆ। ਕੁਝ ਗੱਲਾਂ ਇਹ ਸਾਹਮਣੇ ਆ ਰਹੀਆਂ ਨੇ ਕਿ Kisaan parali ਨੂੰ ਜ਼ਮੀਨ ਦੇ ਵਿੱਚ ਨਸ਼ਟ ਕਰ ਰਹੇ ਆ। ਅਸੀਂ ਅਤੇ ਕਿਸਾਨ ਹੈਗੇ ਆ ਟਰੈਕਟਰ ਚਲਾ ਕੇ ਪਰਾਲੀ ਨੂੰ ਜ਼ਮੀਨ ਦੇ ਵਿੱਚ ਨਸ਼ਟ ਕਰ ਰਹੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸੁਖਬਾਜ ਸਿੰਘ ਹੈ, ਮੇਰਾ ਪਿੰਡ ਸ਼ਾਹਦੀਨ ਵਾਲਾ ਹੈ ਤੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਹਾਂ ਜੀ।
ਵੀਰ ਜੀ, ਜੇ ਗੱਲ ਕਰੀਏ ਤਾਂ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਲੋਕਾਂ ਨੇ ਪਰਾਲੀ ਨੂੰ ਅੱਗ ਲਾਈ ਹੈ?
ਵੀਰ ਜੀ, ਕੁਝ ਸਮਾਂ ਸੀ ਜਦੋਂ ਪਰਾਲੀ ਨੂੰ ਅੱਗ ਲਾਈ ਜਾਂਦੀ ਸੀ, ਪਰ ਅੱਜ ਪਿਛਲੇ ਕੁਝ ਸਾਲਾਂ ਤੋਂ ਸਰਕਾਰਾਂ ਵੱਲੋਂ ਜਿਵੇਂ ਇੱਕ ਦੱਸਿਆ ਗਿਆ ਵੀ ਜਿਹੜਾ ਪਰਾਲੀ ਨੂੰ ਅੱਗ Punjab 'ਚ ਲੱਗਦੀ, ਦਿੱਲੀ ਧੂੰਆਂ ਜਾਂਦਾ ਹੈ। ਸੋ ਉਸ ਨੂੰ ਮੱਦੇਨਜ਼ਰ ਰੱਖਦਾ ਆ ਇਸ ਟਾਈਮ ਮੇਰੇ ਖਿਆਲ 'ਚ ਸਾਡੇ Punjab ਦੇ ਵਿੱਚ ਤਕਰੀਬਨ ਸਾਡੇ ਤੁਸੀਂ ਵੇਖ ਲਓ ਕਿ ਸਾਡਾ ਏਰੀਆ ਮੇਰੇ ਖਿਆਲ 'ਚ ਪਚਾਨਵੇਂ ਪਰਸੈਂਟ ਜਿਹੜੀ ਇੱਕ ਹੈ ਜਿਹੜੇ ਕਿ ਜ਼ਮੀਨਾਂ ਨੂੰ ਅੱਗ ਨਹੀਂ ਲੱਗੀ ਇਸ ਟਾਈਮ ਅਤੇ ਜਿਹੜੀਆਂ ਮੁੱਢਾਂ ਨੂੰ ਅੱਗ ਨਹੀਂ ਲੱਗੀ। ਸੋ ਸਾਡਾ ਕਿਸਾਨ ਵੀ ਸਥਿਰ ਹੈ, ਕਿਸੇ ਤਰ੍ਹਾਂ ਦਾ ਕੋਈ ਅੱਗ ਲਾਉਣ ਦੀ ਸਾਡਾ ਕੋਈ ਚਾਅ ਨਹੀਂ ਹੈਗਾ ਅਤੇ ਅਸੀਂ ਜੋ ਵੀ ਸਰਕਾਰਾਂ ਦੀਆਂ ਹਦਾਇਤਾਂ ਅਨੁਸਾਰ ਇੱਥੇ ਅਸੀਂ ਚੱਲ ਰਹੇ ਹਾਂ, ਕੋਈ ਅੱਗ ਨਹੀਂ ਲੱਗੀ
ਜੀ। ਬਿਲਕੁਲ, ਕਿਸਾਨ ਵੀ ਕਿਤੇ ਕਿਤੇ ਨਾ ਕਿਤੇ ਜਾਗਰੂਕ ਨਜ਼ਰ ਆ ਰਹੇ। ਅਸੀਂ ਵੀਰ ਜੀ ਨੂੰ ਕਹਾਂਗੇ ਇੱਕ ਥੱਲੇ ਆਉਣ, ਥੱਲੇ ਆ ਕੇ ਤਾਂ ਥੋੜ੍ਹਾ ਜਿਹਾ ਦੱਸਣ ਕਿ ਟਰੈਕਟਰ ਦੇ ਨਾਲ ਕਿਸ ਤਰ੍ਹਾਂ ਤੁਸੀਂ ਪਰਾਲੀ ਨੂੰ ਜ਼ਮੀਨ ਦੇ ਵਿੱਚ ਨਸ਼ਟ ਕਰ ਰਹੇ ਹੋ। ਔਰ ਵੀਰ ਜੀ, ਜਿਸ ਤਰ੍ਹਾਂ ਅਸੀਂ ਵੀ ਦੇਖ ਰਹੇ ਹੈਗੇ ਆ ਕਿ ਪਰਾਲੀ ਦੇਖੋ ਕਿਸ ਤਰ੍ਹਾਂ ਹੈਗੀ ਔਰ ਇਹਨੂੰ ਤੁਸੀਂ ਜ਼ਮੀਨ ਦੇ ਵਿੱਚ ਨਸ਼ਟ ਕਰ ਰਹੇ ਹੋ। ਉਹ ਜਿਹੜਾ ਸੰਦ ਹੈਗਾ ਇਹਨੂੰ ਸੁਪਰ ਸੀਡਰ ਕਿਹਾ ਜਾਂਦਾ। ਸੁਪਰ ਸੀਡਰ ਨਾਲ ਜ਼ਮੀਨ ਦੇ ਵਿੱਚ ਤੁਸੀਂ ਇਹਨੂੰ ਨਸ਼ਟ ਕਰ ਰਹੇ ਹੋ। ਇਸ ਤੋਂ ਬਾਅਦ ਤੁਸੀਂ ਇੱਥੇ ਕਿਹੜੀ ਫਸਲ ਦੀ ਬਿਜਾਈ ਕਰਨੀ?
ਇਹ ਜੀ ਅਸੀਂ ਤਕਰੀਬਨ ਸੱਤ ਛੇ ਸੱਤ ਸਾਲ ਹੋ ਗਏ ਨੇ ਪਰਾਲੀ ਬਿਲਕੁਲ ਅੱਗ ਨਹੀਂ ਲਗਾਈ। ਇਹ ਜਿਹੜਾ ਅਸੀਂ ਵਿੱਚ ਹੀ ਜਿਹੜਾ ਇਨਵੈਸਟ ਕਰ ਰਹੇ ਹਾਂ ਪਰਾਲੀ ਸਾਰੀ ਨੂੰ, ਇਹ ਸਾਡੀ ਇੱਕ ਜੈਵਿਕ ਖਾਦ ਦਾ ਰੂਪ ਧਾਰਨ ਕਰਦੀ ਹੈ, ਜੈਵਿਕ ਖਾਦ ਵੀ ਬਣ ਰਹੀ ਹੈ। ਸੋ ਅਸੀਂ ਇਸ ਟਾਈਮ ਜਿਹੜੀ ਇਸ ਪੈਲੀ ਦੀ ਵਾਹਾਈ ਕਰਨੀ, ਕਿਉਂਕਿ ਕਣਕ ਤਾਂ ਜਿਹੜੀ ਹੈ ਕਿ ਸੱਤ ਅੱਠ ਨਵੰਬਰ ਨੂੰ ਬੀਜੀ ਜਾਏਗੀ। ਅਸੀਂ ਇੱਥੇ ਸਬਜ਼ੀਆਂ ਬੀਜਣ ਦਾ ਜਿਹੜਾ ਕਿ ਇਸ ਟਾਈਮ ਪਲਾਨ ਬਣਾ ਰਹੇ ਹਾਂ, ਮਿਰਚਾਂ, ਮਟਰ, ਇਹੋ ਜਿਹੀਆਂ ਸਬਜ਼ੀਆਂ ਲਗਾ ਕੇ ਸੁਪਰ ਸੀਡਰ ਰਾਹੀਂ ਪੈਲੀ ਨੂੰ ਭਾਵੇਂ ਦੋਹਰ ਲੱਗੇ ਇਸ ਵਾਸਤੇ ਪਲੋ ਮਾਰਾਂਗੇ, ਫਿਰ ਸੁਪਰ ਸੀਡਰ ਰਾਹੀਂ ਇਸ ਪੈਲੀ ਦੀ ਸੁਧਾਈ ਕਰਾਂਗੇ ਤਾਂ ਜੋ ਜਿਹੜੀ ਇੱਥੇ ਇੱਥੋਂ ਦੀ ਪਰਾਲੀ ਹੈ ਉਹ ਜ਼ਮੀਨ ਦੇ ਵਿੱਚ ਇਨਵੈਸਟ ਹੋ ਜਾਵੇ।
ਪਰਾਲੀ ਨੂੰ ਨਸ਼ਟ ਕਰਨ ਲਈ ਕਿਤੇ ਨਾ ਕਿਤੇ ਖਰਚਾ ਤਾਂ ਵੱਧ ਆਉਂਦਾ ਹੈਗਾ, ਪਰ ਇਹਦਾ ਫਾਇਦਾ ਵੀ ਹੈਗਾ, ਜਿਸ ਤਰ੍ਹਾਂ ਖੇਤਾਂ ਦੇ ਵਿੱਚ ਰੂੜੀ ਬਣਦੀ ਹੈ। ਪਰ ਦਿੱਲੀ ਦੇ ਕਈ ਜਿਹੜੇ ਹੈਗੇ ਸਿਆਸਤਦਾਨ ਇਸ ਤੇ ਵੀ ਸਿਆਸਤ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਜਿਹੜਾ ਧੂੰਆਂ ਬਣਿਆ ਹੈ, ਪ੍ਰਦੂਸ਼ਣ ਵਧਿਆ, ਉਹਦਾ ਕਾਰਨ Punjab ਦੇ ਵਿੱਚ ਪਰਾਲੀ ਨੂੰ ਲਾਈ ਜਾਣ ਵਾਲੀ ਅੱਗ ਹੈ। ਕੀ ਤੁਸੀਂ ਦੱਸੋਗੇ ਕਿ ਹੁਣ ਤੁਹਾਡਾ ਪਿੰਡ ਜਾਂ ਲਾਗੇ ਬੰਨੇ ਜਿੰਨੇ ਵੀ ਪਿੰਡ ਹੈਗੇ ਆ, ਕਿੰਨੇ ਕੁ ਲੋਕਾਂ ਨੇ ਅੱਗ ਲਾਈ ਹੈ ਜਾਂ ਨਹੀਂ ਲਾਈ?
ਵੇਖੋ ਜੀ, ਇਹ ਤਾਂ ਦਿੱਲੀ ਨੇ ਇੱਕ ਹਵਾ ਬਣਾਇਆ ਹੈ, ਜੋ ਸਾਡੀ Punjab ਸਰਕਾਰ ਨੇ ਹਦਾਇਤਾਂ ਹਦਾਇਤਾਂ ਦਿੱਤੀਆਂ ਉਸ ਮੁਤਾਬਕ ਚੱਲ ਰਹੇ ਹਾਂ। ਸਾਡੇ ਗੁਰੂ ਪਾਤਸ਼ਾਹ ਦਾ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਉਸ ਕੰਸੈਪਟ 'ਤੇ ਚੱਲਦੇ ਪਏ ਹਾਂ।
ਸੋ ਵੇਖੋ, ਪਵਨ, ਹਵਾ, ਧਰਤੀ ਮਾਂ ਤੇ ਜਿਹੜਾ ਪਾਣੀ ਹੈ, ਇਹਨੂੰ ਬਚਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਸੋ ਸਰਕਾਰਾਂ, ਮੈਂ ਕਹਿੰਦਾ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਨੇ, ਬੇਅਥਾਹ ਧੂੰਆਂ ਜਿਹੜਾ ਕਿ ਦਿੱਲੀ ਵੱਲੇ ਜਾ ਰਿਹਾ ਹੈ, ਉਹ ਜਿਹੜਾ ਸਾਡਾ ਵਾਤਾਵਰਨ ਵੀ ਪ੍ਰਸ਼ੁੱਧ ਕਰ ਰਹੀਆਂ ਨੇ ਤੇ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਫੈਕਟਰੀਆਂ ਦਾ, ਉਹ ਤੁਸੀਂ ਜੀਰੇ ਵੇਖੀ ਸੀ, ਸ਼ਰਾਬ ਵਾਲੀ ਫੈਕਟਰੀ ਸੀ, ਉਹਦਾ ਪਾਣੀ ਕਿੱਥੇ ਜਾ ਰਿਹਾ ਸੀ? ਧਰਤੀ ਹੇਠ ਜਾ ਰਿਹਾ ਸੀ। ਤੇ ਪਾਣੀ ਵੀ ਉਹੀ ਨਸ਼ਟ, ਪਾਣੀ ਵੀ ਗੰਦਲਾ ਉਹ ਕਰ ਰਹੀਆਂ ਨੇ ਤੇ ਪਵਨ ਵੀ ਉਹੀ ਗੰਦਲਾ ਕਰ ਰਹੀਆਂ ਨੇ ਤੇ ਧਰਤੀ ਮਾਂ ਦਾ ਵੀ ਨੁਕਸਾਨ ਉਹੀ ਕਰ ਦਿੰਦੀਆਂ ਸਰਕਾਰਾਂ, ਕਿਉਂਕਿ ਸਾਡਾ ਨੇ ਕਿਸਾਨ ਦਾ ਸਾਡਾ ਕੋਈ ਰੋਲ ਨਹੀਂ ਹੈਗਾ।
ਮਤਲਬ ਕਿ ਦਿੱਲੀ ਦੇ ਵਿੱਚ ਜਿੰਨਾ ਵੀ ਪ੍ਰਦੂਸ਼ਣ ਫੈਲਿਆ ਹੈਗਾ, ਉਹ ਦਿੱਲੀ ਦੀਆਂ ਆਪਦੀਆਂ ਗੱਡੀਆਂ ਦਾ ਕਹਿ ਸਕਦੇ ਜਾਂ ਫੈਕਟਰੀਆਂ ਦਾ ਕਹਿ ਸਕਦੇ। ਜੇਕਰ Punjab ਦਾ ਧੂੰਆਂ ਦਿੱਲੀ ਪਹੁੰਚਦਾ ਤੇ ਫਿਰ ਹਰਿਆਣੇ ਕਿਉਂ ਨਹੀਂ?
ਬਿਲਕੁਲ ਬਿਲਕੁਲ, ਇਹ ਤੁਹਾਡੀ ਬਿਲਕੁਲ ਗੱਲ ਸਹੀ ਹੈ। ਜੇ Punjab ਦਾ ਹਰਿਆਣਾ ਕਹਿੰਦੇ ਦਿੱਲੀ ਆ ਰਿਹਾ ਹੈ, ਰਾਹ 'ਚ ਆਪਣੇ ਹੋਰ ਵੀ ਬੜੇ ਫਤਿਹਾਬਾਦ, ਹਰਿਆਣਾ, ਕਰਨਾਲ, ਕਿੰਨੇ ਸ਼ਹਿਰ, ਅੰਬਾਲਾ ਆਉਂਦਾ ਹੈ, ਉਹਨਾਂ ਦਾ ਕਦੀ ਲੁਧਿਆਣੇ ਤੱਕ ਵੀ ਉਹਨਾਂ ਕਦੀ ਨਹੀਂ ਆਪਣੇ ਪਿੱਟਿਆ ਵੀ ਆਪਣੇ ਸਾਡੇ ਧੂੰਆਂ ਆਉਂਦਾ। ਇਹ ਇੰਨੇ ਸ਼ਹਿਰ ਛੱਡ ਕੇ ਇਹ ਕਿਵੇਂ ਛਾਲ ਮਾਰ ਕੇ ਉੱਥੇ ਆਪਣੇ ਦਿੱਲੀ ਪਹੁੰਚ ਜਾਂਦਾ? ਇਹ ਸਾਡੀ ਪਹੁੰਚ ਤੋਂ ਪਰੇ ਹੈ।
ਜੀ ਬਿਲਕੁਲ, ਲੋਕ ਕਿਸੇ ਵੇਲੇ ਕਿਸਾਨ ਨੂੰ ਅੰਨਦਾਤਾ ਕਹਿੰਦੇ ਸੀ ਔਰ ਅੱਜ ਵੀ ਅੰਨਦਾਤਾ ਹੀ ਹੈ, ਬਿਮਾਰੀ ਦਾਤਾ ਨਹੀਂ, ਅੰਨਦਾਤਾ। ਇੱਥੇ ਹੋਰ ਵੀ ਕਿਸਾਨ ਮੌਜੂਦ ਹੈਗੇ। ਹਾਂਜੀ ਵੀਰ ਜੀ, ਗੱਲ ਕਰੀਏ ਤਾਂ ਜਿਸ ਤਰ੍ਹਾਂ Parali ਨੂੰ ਜ਼ਮੀਨ ਦੇ ਵਿੱਚ ਵਾਹਿਆ ਜਾ ਰਿਹਾ, ਇਹਦੀ ਰੂੜੀ ਬਣਾਈ ਜਾ ਰਹੀ ਹੈ, ਮੇਰਾ ਖਿਆਲ ਵੀ ਕਿਸਾਨ ਵੀ ਹੁਣ ਜਾਗਰੂਕ ਹੋ ਚੁੱਕਾ ਹੈ, ਸਿਆਣਾ ਹੋ ਚੁੱਕਾ ਆ ਕਿ ਇਹ ਜਿਹੜਾ Parali ਨੂੰ ਅੱਗ ਲਾਉਣਾ ਗਲਤ ਹੈਗਾ, ਔਰ ਮੇਰਾ ਖਿਆਲ ਕਿਸਾਨ ਅੱਜ ਹੀ ਨਹੀਂ, ਕਾਫੀ ਸਮੇਂ ਤੋਂ ਇਸ ਚੀਜ਼ ਨੂੰ ਰੋਕਦਾ ਵੀ ਆ ਰਿਹਾ।
ਹਾਂਜੀ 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 ਗਲਤ। ਹਾਂਜੀ
ਤੁਹਾਡਾ ਪਿੰਡ ਵੀ ਰੋਕਦਾ, ਤੁਸੀਂ ਵੀ ਰੋਕ ਰਹੇ ਹੋ, ਅੱਗ ਨਹੀਂ ਲਾਉਂਦੇ। ਤਾਂ ਹੋਰ ਜਿਹੜੇ ਕਿਸਾਨ ਹੈਗੇ ਆ, ਕੋਈ ਇੱਕਾ ਦੁੱਕਾ ਸ਼ਾਇਦ ਹੋਣਗੇ ਇਹ ਆਪਣੇ Punjab ਦੇ ਵਿੱਚ ਜਿਹੜੇ ਅੱਗ ਲਾਉਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਉਹਨਾਂ ਨੂੰ ਜੀ ਇਹੋ ਹੀ ਕਹਾਂਗੇ ਅਸੀਂ ਤਾਂ ਵੀ ਨਾ ਲਾਓ ਅੱਗ ਤੇ ਹੈਬੀਸੀਟਰ ਨਾਲ ਬਣਾ ਕੇ ਪੈਲੀ ਤੇ ਉਹਦਾ ਬੀਜੋ ਸਹੀ ਤਰੀਕੇ ਨਾਲ, ਜਿਵੇਂ ਲੋਕ ਅਸੀਂ ਕਰਨੇ ਉਵੇਂ ਕਰੋ, ਜਾਂ ਗੱਠਾ ਬਣਾ ਕੇ ਗੱਠਾ ਚੁਕਾ ਦਿਓ, ਉਹ ਵੀ ਵਧੀਆ ਬਿਹਤਰ ਹੈ। ਤੇ ਇਹ ਕੰਮ ਕਰਨ ਤੇ ਬਹੁਤ ਵਧੀਆ, ਧੂੰਆਂ ਨਾ ਜਾਵੇ, ਨਾ ਦਿੱਲੀ ਵਾਲੇ ਕਹਿਣ ਵੀ ਧੂੰਆਂ ਆਉਂਦਾ ਜਾਂ ਨਹੀਂ ਆਉਂਦਾ। ਤੇ ਇਹ ਬੇਨਤੀ ਸਾਨੂੰ ਵੀ ਇਹ ਕੰਮ ਕਰੋ, ਇਹ ਬਹੁਤ ਬਿਹਤਰ ਹੈ।
ਜੀ ਬਿਲਕੁਲ, ਕਿਸਾਨ ਵੀ ਆਪਣੇ ਭਰਾਵਾਂ ਨੂੰ ਜਾਗਰੂਕ ਕਰ ਰਹੇ ਆ ਕਿ Parali ਨੂੰ ਜੇਕਰ ਕੋਈ ਅੱਗ ਲਾ ਰਿਹਾ ਹੈ ਤਾਂ ਨਾ ਲਾਵੇ। ਫਿਲਹਾਲ ਤਾਂ ਇੱਥੋਂ ਦੇ ਜਿਹੜੇ ਮੌਜੂਦਾ ਹਾਲਾਤ ਹੈਗੇ ਆ ਔਰ ਇੱਥੋਂ ਦੇ ਜ਼ਮੀਨੀ ਰਿਪੋਰਟ ਹੈਗੀ ਆ, ਜ਼ਮੀਨੀ ਹਕੀਕਤ ਇਹ ਹੈਗੀ ਕਿ ਕਿਸਾਨ ਜਾਗਰੂਕ ਹੋ ਚੁੱਕਾ ਹੈਗਾ ਆ ਆਪਣੀ ਖੇਤੀ ਲਈ।